ਖਬਰ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਤੋਂ ਹੈ, ਜਿੱਥੇ ਕਿ ਪਿੰਡ ਲਮੀਨ ਪੰਡੋਰੀ ਤੋਂ ਐਮਾਮਾਂਗਟ ਨੂੰ ਜਾਣ ਵਾਲੀ ਮੁੱਖ ਸੜਕ ਪਿਛਲੇ ਕਰੀਬ ਸੱਤ ਸਾਲਾਂ ਤੋਂ ਖਸਤਾ ਹਾਲਤ ਵਿੱਚ ਹੈ, ਜਿਸ ਕਾਰਨ ਪਿੰਡ ਵਾਸੀਆਂ ਤੇ ਖਾਸ ਕਰ ਰਾਹਗੀਰਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਇਹ ਸੜਕ ਦਿੱਲੀ ਜੰਮੂ ਕੌਮੀ ਮਾਰਗ ਤੋਂ ਦਸੂਹਾ ਹਾਜੀਪੁਰ ਮੁੱਖ ਸੜਕ ਨੂੰ ਆਪਸ ਵਿੱਚ ਜੋੜਨ ਦਾ ਕੰਮ ਕਰਦੀ ਹੈ ਤੇ ਇਸ ਸੜਕ ਰਾਹੀਂ ਬਹੁਤੇ ਲੋਕ ਮੁਕੇਰੀਆਂ ਤੱਕ ਦਾ ਸਫ਼ਰ ਤੈਅ ਕਰਦੇ ਨੇ, ਪਰੰਤੂ ਸੜਕ ਦੀ ਹਾਲਤ ਇੰਨੀ ਕੁ ਜ਼ਿਆਦਾ ਮਾੜੀ ਹੋਈ ਪਈ ਹੈ ਜਿਸ ਨੂੰ ਕਿ ਸ਼ਬਦਾਂ 'ਚ ਵੀ ਬਿਆਨ ਨਹੀਂ ਕੀਤਾ ਜਾ ਸਕਦਾ। ਉਹਨਾਂ ਕਿਹਾ ਕਿ ਸੜਕ ਬਣਾਉਣੀ ਤਾਂ ਦੂਰ ਦੀ ਗੱਲ ਹੈ, ਪ੍ਰਸ਼ਾਸਨ ਨੇ ਕਦੇ ਇਸ ਸੜਕ ਦੀ ਮੁਰੰਮਤ ਕਰਵਾਉਣ ਵੱਲ ਵੀ ਝਾਤ ਨਹੀਂ ਮਾਰੀ ਤੇ ਜਦੋਂ ਬਰਸਾਤੀ ਮੌਸਮ ਹੁੰਦਾ ਹੈ ਤਾਂ ਸੜਕ ਦੀ ਹਾਲਤ ਬਦ ਤੋਂ ਬਦਤਰ ਹੋ ਜਾਂਦੀ ਹੈ, ਜਿਸ ਕਾਰਨ ਇੱਥੇ ਹਾਦਸੇ ਵੀ ਵਾਪਰਦੇ ਨੇ, ਜਿਸ ਨਾਲ ਲੋਕਾਂ ਦੇ ਸੱਟਾਂ ਲੱਗਣ ਦੇ ਨਾਲ-ਨਾਲ ਵਾਹਨਾਂ ਦਾ ਵੀ ਭਾਰੀ ਨੁਕਸਾਨ ਹੁੰਦਾ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਸੇ ਰਾਹ ਤੋਂ ਹੋ ਕੇ ਬੱਚੇ ਸਕੂਲ 'ਚ ਸਿੱਖਿਆ ਹਾਸਲ ਕਰਨ ਲਈ ਜਾਂਦੇ ਨੇ ਤੇ ਵਿਦਿਆਰਥੀਆਂ ਨਾਲ ਵੀ ਕਈ ਵਾਰ ਹਾਦਸੇ ਹੋ ਚੁੱਕੇ ਨੇ, ਪਰੰਤੂ ਪ੍ਰਸ਼ਾਸਨ ਦੇ ਕੰਨ ਤੇ ਜੂੰ ਤੱਕ ਸਰਕਦੀ ਨਜ਼ਰ ਨਹੀਂ ਆ ਰਹੀ ਹੈ। ਇਸ ਮੌਕੇ ਪਿੰਡ ਵਾਸੀਆਂ ਨੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਜਲਦ ਇਸ ਸੜਕ ਦਾ ਨਿਰਮਾਣ ਨਾ ਕਰਵਾਇਆ ਤਾਂ ਪਿੰਡ ਵਾਸੀਆਂ ਵੱਲੋਂ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਮੁਕੇਰੀਆਂ ਤੋਂ HoshiarPur News ਦੇ ਨਾਲ ਦਿਲਬਾਗ ਸਿੰਘ ਗਰਾਂ ਦੀ ਰਿਪੋਰਟ।
ਅਹ ਕੀ ਸਮੱਸਿਆ ਤੁਹਾਡੀ ਪਿੰਡ ਦੀ?
ਸਮੱਸਿਆ ਸਾਡੇ ਪਿੰਡ ਦੀ ਇਹ ਹੈ ਕਿ ਆਹ ਜਿਹੜਾ ਰੋਡ ਹੈਗਾ ਇਹ ਬਹੁਤ ਨਿਕੰਮਾ, ਬ- ਇੰਨੀ ਹਾਲਤ ਭ- ਭੈੜੀ ਹੈ ਇਹਦੀ ਕਿ ਬੰਦਾ ਪੈਦਲ ਨਹੀਂ ਜਾ ਸਕਦਾ। ਜਦੋਂ ਬਰਸਾਤ ਆਉਂਦੀ ਹੈ, ਉਦੋਂ ਬੰਦਾ ਤੁਰ ਨਹੀਂ ਤੁਰ ਕੇ ਨਹੀਂ ਜਾ ਸਕਦਾ। ਸਾਡੇ ਤਿੰਨ ਚਾਰ ਸਕੂਲ ਆ, ਪੰਜ ਸਕੂਲ ਆ ਇੱਥੇ, ਜਿਨ੍ਹਾਂ ਦੇ ਆਉਣ ਜਾਣ 'ਚ ਬੱਚਿਆਂ ਨੂੰ, ਉਹਦੇ ਪੇਰੈਂਟਸ ਨੂੰ, ਸਾਰਿਆਂ ਨੂੰ ਬਹੁਤ ਤਕਲੀਫ ਹੁੰਦੀ ਹੈ। ਅਸੀਂ ਸਰਕਾਰ ਨੂੰ ਕਹਿੰਦਾ ਕਿ ਸਾਡਾ ਜਿਹੜਾ ਆਹ ਸਕੂਲ, ਇਹ ਆਹ ਸ਼- ਰੋਡ ਹੈਗਾ, ਇਹ ਛੇਤੀ ਤੋਂ ਛੇਤੀ ਬਣਾਏ ਬਣਾ ਦਿੱਤਾ ਜਾਏ।
ਜੋਗਿੰਦਰ ਭੱਟੀ ਜੀ, ਕੀ ਮੰਗ ਕਰਦੇ ਹੋ ਤੁਸੀਂ ਸੜਕ ਬਾਰੇ?
ਮੈਂ ਮੰਗ ਇਹ ਕਰਦਾ ਵੀ ਜਿਹੜੀ ਸੜਕ ਐਵਾਂ ਤੋਂ ਅ, ਹਾਜੀਪੁਰ ਤੱਕ ਗਈ ਹੈਗੀ ਆ, ਇਹ ਐਵਾਂ ਤੋਂ ਲੈ ਕੇ ਪੰਡੋਰੀ ਪਿੰਡ ਤੱਕ ਇਹਦੀ ਹਾਲਤ ਜਿਹੜੀ ਬਹੁਤ ਦਰਦਨਾਕ ਆ। ਤੇ ਇਹ ਬਰਸਾਤਾਂ ਨੂੰ ਤਾਂ ਪਤਾ ਨਹੀਂ ਲੱਗਦਾ ਵੀ ਖੇਤ ਕਿੱਥੇ ਆ ਤੇ ਸੜਕ ਕਿੱਥੇ ਹੈਗੀ ਆ, ਇੱਕੋ ਹੀ ਲੈਵਲ ਹੋਇਆ ਹੁੰਦਾ ਇਹਨਾਂ ਦਾ। ਤੇ ਜਿਹੜੀ ਉਹਦੇ ਨਾਲ ਅ, ਸ- ਜ- ਬੱਚੇ ਜਿਹੜੇ ਸਕੂਲ ਨੂੰ ਜਾਂਦੇ, ਇੱਥੇ ਬਹੁਤ ਦੂਰ ਦੂਰੋਂ ਅ, ਪਿੰਡਾਂ ਤੋਂ ਬੱਚੇ ਆਉਂਦੇ ਆ ਤੇ ਉਹ ਸਾਈਕਲਾਂ ਤੇ ਵੀ ਕਈ ਆਉਂਦੇ, ਸਕੂਟਰਾਂ ਤੇ ਆਉਂਦੇ, ਤਾਂ ਉਹਨਾਂ ਦੀ ਪੋਜੀਸ਼ਨ ਜਿਹੜੀ ਉਹ ਦੇਖਣ ਵਾਲੀ ਹੁੰਦੀ ਆ। ਉਹ ਪੈਦਲ ਲੈ ਕੇ ਸਕੂਟਰ ਤੇ ਸਾਈਕਲ ਤੁਰੇ ਹੁੰਦੇ ਆ, ਬਸ ਸੜਕ ਦਿਸਦੀ ਨਹੀਂ ਉਹਨਾਂ ਨੂੰ ਕਿੱਥੇ ਹੈਗੀ ਆ। ਤੇ ਅਸੀਂ ਪ- ਸਰਕਾਰ ਤੋਂ ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਵੀ ਇਹ ਸੜਕ ਦੀ ਜਿਹੜੀ ਆ ਦਸ਼ਾ ਸੁਧਾਰੀ ਜਾਵੇ। ਕਈਆਂ ਚਿਰਾਂ ਤੋਂ ਇਹ ਸੜਕ ਇਸ ਤਰ੍ਹਾਂ ਹੀ ਆ।
ਸਰਕਾਰ ਤੋਂ ਸਾਡੀ ਇਹੀ ਮੰਗ ਹੈਗੀ, ਜਿੱਦਾਂ ਜੀ ਸਾਡੇ ਚਾਚਾ ਉਹਨਾਂ ਨੇ ਦੱਸਿਆ ਹੈਗਾ, ਇਹ ਜਿਹੜੀ ਸੜਕ ਹੈਗੀ ਐਮਏ ਤੋਂ ਲੈ ਕੇ ਪੰਡੋਰੀ ਤੱਕ, ਇਹਦੀ ਹਾਲਤ ਇੰਨੀ ਜ਼ਿਆਦਾ ਖਰਾਬ ਹੈਗੀ ਤੇ ਸਾਡੇ ਪਿੰਡ ਦੇ ਵਿੱਚ ਪੰਜ ਛੇ ਵੱਡੇ ਸਕੂਲ ਨੇ ਜਿੱਥੇ ਕਾਫੀ ਬੱਸਾਂ ਦਾ ਆਉਣਾ ਜਾਣਾ ਹੈ ਤੇ ਇੰਨੇ ਟੋਇਆਂ ਦੇ ਵਿੱਚੋਂ ਜਿਹੜੀਆਂ ਬੱਸਾਂ ਜਦੋਂ ਹੈ, ਕਈ ਬੱਚਿਆਂ ਦੇ ਸੱਟਾਂ ਵੀ ਲੱਗੀਆਂ ਹੈਗੀਆਂ, ਸਾਈਕਲਾਂ ਤੇ ਆਉਂਦੇ ਆ ਬੱਚੇ, ਡਿੱਗਦੇ ਆ। ਤੇ ਸਰਕਾਰ ਅੱਗੇ ਇਹੀ ਮੰਗ ਹੈ ਜੀ, ਜਲਦੀ ਤੋਂ ਜਲਦੀ ਇਹ ਰੋਡ ਨੂੰ ਬਣਾਇਆ ਜਾਵੇ।
ਕਿਉਂਕਿ ਤਕਰੀਬਨ ਸੱਤ ਸਾਲ ਤੋਂ ਇਹਦੀ ਉਹ ਦੁਰਦਸ਼ਾ ਹੈ ਕਿ ਇੱਥੋਂ ਲੰਘਣਾ ਤੇ ਇੱਕ ਪਾਸੇ ਰਿਹਾ, ਗੱਡੀ ਮੋਟਰ ਕੱਢਣੀ ਤੇ ਇੱਕ ਪਾਸੇ ਰਹੀ, ਸਾਨੂੰ ਆਮ ਜਨਤਾ ਨੂੰ ਇੱਥੋਂ ਸਾਈਕਲ ਪੈਦਲ ਚੱਲਣਾ ਵੀ ਸਾਡੇ ਲਈ ਮੁਹਾਲ ਹੋਇਆ ਪਿਆ ਹੈ। ਇਹ ਕੋਈ ਦੂਰ ਨਹੀਂ, ਜਨਤਾ ਦੇਖ ਸਕਦੀ ਹੈ, ਸਰਕਾਰ ਦੇਖ ਸਕਦੀ ਹੈ। ਇੱਥੇ ਕਈ ਸਰਕਾਰਾਂ ਆਈਆਂ ਜਿਨ੍ਹਾਂ ਨੇ ਇਹਨੂੰ ਅਣਦੇਖਿਆ ਕੀਤਾ ਹੈ। ਅੱਜ ਤੁਸੀਂ ਸਾਰੇ ਦੇਖ ਰਹੇ ਹੋ, ਮੇਰੇ ਨਾਲ ਸਮੂਹ ਨਗਰ ਨਿਵਾਸੀ ਹਨ ਜੋ ਇਸ ਵੇਲੇ ਤੁਹਾਨੂੰ ਮੌਕੇ ਤੇ ਆਪਣੀ ਇਸ ਸੜਕ ਦੀ ਦੁਰਦਸ਼ਾ ਬਾਰੇ ਵਿਸਤਾਰ ਨਾਲ ਦੱਸਣਗੇ।
ਬਾਰਿਸ਼ 'ਚ ਕੀ ਕੀ ਪ੍ਰੋਬਲਮ ਆਉਂਦੀ ਇੱਥੇ?
ਬਾਰਿਸ਼ ਇੱਥੋਂ ਤਕਰੀਬਨ ਤੁਸੀਂ ਦੇਖ ਰਹੇ ਹੋ, ਇਹਨਾਂ ਖੱਡਿਆਂ ਵਿੱਚ ਗੋਡਾ ਗੋਡਾ ਪਾਣੀ ਹੁੰਦਾ ਹੈ। ਜਦੋਂ ਕੋਈ ਲੰਘਦਾ ਹੈ ਤਾਂ ਤਕਰੀਬਨ ਆਪਣੇ ਆਪ ਨੂੰ ਬਚਾਉਣ ਲਈ ਉਹਨੂੰ ਇਹ ਲੱਗਦਾ ਹੈ ਕਿ ਮੇਰਾ ਘਰ ਵਾਪਸ ਜਾਣਾ ਸ਼ਾਇਦ ਹੀ ਮੁਸ਼ਕਲ ਹੈ, ਕਿਉਂ ਪਤਾ ਨਹੀਂ ਕਿਸ ਮੋੜ ਤੇ ਉਹਨੇ ਵਿਚਾਰੇ ਨੇ ਡਿੱਗ ਕੇ ਆਪਣੇ ਆਪ ਨੂੰ ਬਚਾਉਂਦਿਆਂ ਫੱਟੜ ਹੋ ਜਾਣਾ ਹੈ। ਇੱਥੇ ਇੱਕ ਨਹੀਂ, ਕਈ ਹਾਦਸੇ ਹੋ ਚੁੱਕੇ ਨੇ। ਸੋ ਅਸੀਂ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ, ਮੰਗ ਕਰਦੇ ਹਾਂ, ਸਮੂਹ ਨਗਰ ਨਹੀਂ ਬਲਕਿ ਸਮੂਹ ਇਲਾਕੇ ਵੱਲੋਂ ਕਿ ਸਾਡੀ ਇਸ ਸੜਕ ਨੂੰ ਜਲਦ ਤੋਂ ਜਲਦ ਤਿਆਰ ਕੀਤਾ ਜਾਏ।